ਇੱਕ ਆ ਗਈ ਬਲਕਾਰ, 20 ਮਾਡਲ ਹੈ ਤੇ ਰੰਗ ਰੂਪ ਤੁਸੀਂ ਮਸ਼ੀਨ ਦਾ ਰੰਗ ਰੂਪ ਦੇਖ ਲਓ। ਇਹਦੇ ਬਾਈ ਯਾਰ ਮੈਨੂੰ ਉਹ ਵੀ ਜੁਗਾੜਮੈਂਟ ਹੋਰ ਲੱਗਦਾ ਨਾ।
ਹਾਂ ਜੀ ਹਾਂ, ਗਾਈਡ ਡਰਮ ਵਾਲਾ ਇਹਦਾ ਅਲੱਗ ਹੀ ਸਿਸਟਮ ਹੈ।
ਗਾਈਡ ਡਰਮ ਵਾਲਾ ਨਾ, ਇਹ ਅਲੱਗ ਹੀ ਸਿਸਟਮ ਆ, ਉਹ ਵਿੱਚੋਂ ਦਿਖਾ ਦੀ।
ਹਾਂ, ਇਹਦੇ ਪੱਤੀ ਘਸਣ ਵਾਲਾ ਸਿਸਟਮ ਜਮਾ ਖਤਮ ਕਰਿਆ ਹੋਇਆ ਜੀ ਉਹ।
ਠੀਕ ਹੈ।
ਨਟਾਂ ਨੂੰ ਉੱਚੇ ਨੀਵੇਂ ਕਰਕੇ ਨੀਵੀਂ ਨੂੰ ਵੀ ਕਰ ਸਕਦੇ ਆਪਾਂ।
ਠੀਕ ਹੈ, ਉਹ ਬਲੇਡ ਆ ਉਹ, ਮੰਨ ਲਓ ਵੀ ਉਹ ਉੱਪਰ ਨੀਚੇ ਹੋ ਜਾਂਦਾ।
ਹਾਂ, ਬਲੇਟ ਆ ਜੀ, ਉੱਪਰ ਨੀਚੇ ਹੋ ਜਾਂਦਾ ਜੇ ਮਾੜਾ ਮੋਟਾ ਘਸਦਾ।
ਗੈਪ ਡਰਮ ਦੇ ਪੱਤੀ ਲਵਾਉਣ ਦੀ ਲੋੜ ਨਹੀਂ।
ਲੋੜ ਨਹੀਂ ਜੀ। ਹਾਂ,
ਠੀਕ ਹੈ, ਇਹ 20 ਮਾਡਲ ਚ ਹੈ, ਲਵੇਟਾਂ ਲਵੂਟਾਂ ਦੀ ਜਮਾ ਨਵੀਂ ਆ ਮਸ਼ੀਨ। ਕੰਪਨੀ ਵੈਂਡ ਹੀ ਪੱਖਾ ਲੱਗਿਆ ਵੀ ਡਰਾਈਵਰ ਤੇ ਰੇਤਾ ਵੀ ਨਾ ਪਵੇ ਉੱਤੇ, ਰੀਣ ਪਵੇ ਨਾ। ਇਹਦਾ ਬਾਈ ਕੀ ਰੇਟ ਰਹਿਣ ਵਾਲਾ?
ਇਹ ਹੈਗਾ ਜੀ 1.75 ਇਹਦਾ।
1,75,000 ਦੀ ਮਸ਼ੀਨ ਬਾਈ ਕਹਿੰਦਾ ਦੇ ਦਾਂਗੇ। ਤੇ ਵੀਡੀਓ ਦੇਖ ਕੇ ਆਊਗਾ, ਆਪਣਾ ਨਾਂ ਲੈ ਦਿਓ ਬਾਈ ਕੋਲੇ, 5-4 ਹਜ਼ਾਰ ਰੁਪਏ ਦਾ ਮਾਣ ਤਾਣ ਬਾਈ ਕਰ ਦੂਗਾ।
20 ਮਾਡਲ।
ਤੇ ਮਸ਼ੀਨ ਬਾਈ ਦੇਖ ਲਓ ਤੁਸੀਂ, ਜਮਾ ਕੋਕਾ ਪੀਸ ਹੈ, ਜਮਾ ਨਵੀਂ ਉਹ ਮਸ਼ੀਨ ਆਪਾਂ ਇਹਨੂੰ ਕਹਿ ਸਕਦੇ ਆ। ਇਹਦੇ ਯਾਰ ਜਮਾ ਕੱਟ ਚੋਂ ਵੀ ਰੰਗ ਮਾੜਾ ਮੋਟੀ ਲਿਖਿਆ, ਮੇਰਾ ਖਿਆਲ ਵੀ 100 150 ਟਰਾਲੀ ਬਣੀ ਹੋਣੀ ਹੈ।
ਹਾਂ ਜੀ,
ਮੇਨ ਗੱਲ ਆ, ਇਹਦੇ ਉਹ ਗਾਈਡ ਡਰਮ ਦੇ ਪੱਤੀ ਲਵਾਉਣ ਦੀ ਲੋੜ ਨਹੀਂ, ਇਹਦੇ ਬਲੇਡ ਲੱਗਿਆ ਨਟਾਂ ਦੇ ਉੱਪਰ ਨੀਚੇ ਹੁੰਦਾ।
ਲੋੜ ਨਹੀਂ ਜੀ। ਉੱਪਰ ਨੀਚੇ ਹੋ ਜਾਂਦਾ ਜੀ।
ਕਿੰਨੇ ਸੀਜ਼ਨ ਲਾ ਦੂਗੀ ਬਾਈ ਇੱਕ ਪਾਸਾ ਉਹ?
ਇਹ ਤਾਂ ਜੀ ਚੱਲੀ ਹੋਈ ਜਾਊਗੀ ਜੇ ਹੁਣ ਉਹਦੇ ਪਲੇ ਰੱਖੀ ਹੋਈ ਹੈ ਨਟਾਂ ਦੇ ਵਿੱਚ, ਜਦੋਂ ਮਾੜਾ ਜਿਹਾ ਘਸਦਾ ਉਹਨੂੰ ਥੋੜਾ ਜਿਹਾ ਨੀਚੇ ਕਰ ਦਿੰਦੇ ਨੇ।
ਠੀਕ ਹੈ, ਠੀਕ ਹੈ, ਉਹ ਦਿਖਾ ਦੀ ਬਾਈ ਮੈਂ ਗਾਈਡ ਡਰਮ 'ਚ ਜਿਹੜੀ ਪੱਤੀ ਲੱਗੀ ਹੋਈ ਆ, ਬਲੇਡ ਲੱਗਿਆ ਹੋਇਆ ਜਿਹੜਾ।
ਹਾਂ
ਇਹ ਕੱਲਾ ਇਹ ਮਸ਼ੀਨ ਵਾਲਿਆਂ ਨਹੀਂ ਕਰਿਆ ਇਹਦੇ ਹਨਾ, ਹੋਰ ਕੋਈ ਮਸ਼ੀਨ, ਇਹ ਮਸ਼ੀਨ ਦੀ ਕਾਢ ਆ ਇਹ।
ਹਾਂ ਜੀ ਹਾਂ, ਇਹ ਇਹਨਾਂ ਦੇ ਸਿਸਟਮ ਦੇਖ।